ਇਹਨਾਂ ਦੀਆਂ ਲਿਓਟੀਆਂ ਦਿਖਾਈ ਬਾਈ ਖੋਲ ਕੇ,
ਲੈ ਇਹਦਾ ਚੁੰਗੀਆਂ ਚੰਗੀਆਂ ਫਿਰਦੀਆਂ ਨੇ, ਆਪਾਂ ਨੇ ਕਿਹੜਾ ਕੋਈ ਲਾਈਆਂ ਨੇ ਇਹ ਲੈ ਕੋਈ ਏਖੜ ਨਹੀਂ ਬਾਈ।
ਸੂਣ ਵਾਲੀਆਂ ਨੂੰ ਤਾਂ ਇਹ ਫਾਇਦੇ ਚ।
ਮਾਰ ਲਾ ਧਾਰਾਂ
ਦੇਖੀ ਤੇਰਾ ਚੁੰਗਣਾ ਜਾਵੇ ਬੱਚਾ, ਕਿਤੇ ਸੌਦਾ ਨਾ ਬਣੇ ਫਿਰ ਕਹਿਣ ਆਏ ਆ।
ਉਹ ਚੁੰਗ ਗਿਆ ਓਏ।
ਥੋੜੀਆਂ ਭੁੱਖ ਦੇ ਤੋੜੇ ਚੋਂ ਆਈਆਂ ਨੇ, ਸਾਹਮਣ ਵਾਲੀਆਂ ਨੇ।
ਭੁੱਖ ਦੇ ਤੋੜੇ ਚੋਂ ਆਈਆਂ ਨੇ, ਰਾਤੇ ਲੈ ਕੇ ਆਏ ਆ।
ਹਾਂ, ਸਾਹਮਣ ਵਾਲੇ ਜਾਨਵਰ ਨੇ।
ਇਹ ਤਾਂ ਇੱਥੋਂ ਲਈਆਂ ਗਾਹਾਂ ਵੇਚਤੀਆਂ, ਗਾਹਾਂ ਤੋਂ ਲਈਆਂ ਗਾਹਾਂ ਵੇਚਤੀਆਂ।
ਬਸ ਸਿੱਧੀ ਗੱਲ ਆ, ਕਈਆਂ ਕਹਿ ਕੇ ਦੇਣੀਆਂ ਨੇ ਭਰਾਵਾ।
ਬੱਚੇ ਚਾਰ ਨੇ ਇਹਨਾਂ ਦੇ ਥੱਲੇ, ਪੱਤੇ ਸੱਤੇ ਖਾਂਦੇ ਨੇ, ਦਾਣਾ ਖਾਂਦੇ ਨੇ।
ਚਰਨੇ ਚਰਨੇ ਉਧਰ ਚਰਨੇ
ਜੇ ਜਿਹੜਾ ਚੁੰਗਲੂ ਤਾਂ ਵੀ ਠੀਕ ਹੈ, ਜਿਹੜਾ ਨਹੀਂ ਚੁੰਗੂ ਤਾਂ ਵੀ ਪਲਜੂ ਖਾ ਕੇ।
ਹਾਂ ਹਾਂ ਦੇ ਬੱਚੇ ਚਾਰ ਵੀਰੇ ਚੁੰਗਣਗੇ ਯਾਰ, ਚੁੰਗਣਗੇ ਕਿਉਂ ਨਾ, ਜਦੋਂ ਮਾਵਾਂ ਨੇ ਅਗਲਿਆਂ ਦੀਆਂ।
ਕੀ ਮੰਗਿਆ ਚਰਨੇ ਇਹਨਾਂ ਦਾ ਬਾਈ?
ਜੋੜੀ ਲੈਣੀ ਆ ਬਾਈ, ਜੇ ਫਿੱਟ ਆ ਤਾਂ ਮੁੱਲ ਕੱਢਾਂਗੇ।
ਚਰਦੇ ਥੱਲੇ।
ਬਾਈ ਜੀ
ਜੋੜੀ ਦਾ ਪੰਤਾਲੀ ਹਜ਼ਾਰ ਰੁਪਿਆ ਵੀਰੇ। ਆ ਚਾਰ ਬੱਚੇ ਨੇ, ਪੱਤਾ ਡੱਕਾ ਤੇਰੇ ਸਾਹਮਣੇ ਖਾ ਰਹੇ ਨੇ।
ਸਾਢੇ ਬਾਈ ਬਾਈ ਹਜ਼ਾਰ।
ਹਾਂਜੀ,
ਦੇਖ ਕੇ ਕਰ, ਲਿੱਸੀਆਂ ਬੱਕਰੀਆਂ ਨੇ ਤੇਰੇ ਵਰਗੀਆਂ, ਜਾਂ ਜਾਂ ਤੂੰ ਲਿੱਸਾ।
ਚਲੋ ਮੈਂ ਆਪਦੀ ਥਾਵੇਂ ਠੀਕ ਆ, ਬੱਕਰੀਆਂ ਆਪਦੀ ਥਾਵੇਂ ਠੀਕ ਨੇ। ਜੇ ਰਾਜੀ ਹੁੰਦੇ ਇਹਨਾਂ ਦਾ ਆਪਾਂ ਸੱਠ ਹਜ਼ਾਰ ਮੰਗੀ ਜਾਂਦੇ। ਪੱਠਾਂ ਨਵੀਆਂ ਨੇ, ਕੋਈ ਬੁੜੀ ਨਹੀਂ ਠੇਰੀ ਨਹੀਂ।
ਕਿਉਂ ਚੌਧਰੀ ਪਸੰਦ ਨੇ ਹੈ?
ਬੱਚੇ ਚਾਰ ਹੋ ਗਏ ਵੀਰੇ।
ਇਹ ਕਹਿੰਦਾ ਬਾਈ ਰੇਟ ਸਹੀ ਕਰ ਲੈ,
ਰੇਟ ਤੁਸੀਂ ਦੱਸਣਾ ਯਾਰ ਸਹੀ ਨੂੰ, ਮੈਂ ਤਾਂ ਕਹਿੰਦਾ ਫਿਰ ਸਾਰੇ ਹੀ ਦੇ ਦਿਓ। ਮੈਂ ਕਿਦੋਂ ਕਹਿੰਦਾ ਤੁਹਾਨੂੰ ਘੱਟ ਦੇ। ਇਹ ਤਾਂ ਅਗਲੇ ਨੇ ਲੈਣੀ ਨਾ, ਅਗਲਾ ਵੀ ਦੱਸੇ ਨਾ ਕੁਛ।
ਹੂੰ ਮੈਂ ਕੀ ਲੈਣਾ ਮੈਂ ਤਾਂ
ਅਸੀਂ ਸਲਾਹ ਕਰ ਲਈਏ ਉਧਰ ਹੋ ਕੇ।
ਸਲਾਹ ਜ਼ਰੂਰ ਕਰੋ ਜੀ।
ਆ ਜਾ ਉੱਥੇ ਹੀ ਹੋ ਜਾ।
ਇਹ ਸਲਾਹ ਕਰ।
ਕਾਹਨੂੰ ਪਾ ਲੈ, ਨਵੇਂ ਕੰਮ ਛੇੜ ਲੈ।
ਕੋਈ ਗੱਲ ਨਹੀਂ, ਨਹੀਂ ਜੇ ਤੈਨੂੰ ਕੋਈ ਵਹਿਮ
ਮੈਨੂੰ ਕਹਦਾ ਵਹਿਮ ਉਹ ਯਾਰ,
ਵਾਲੀਆਂ ਤੇ ਪਾਲਾ, ਸਾਨੂੰ ਕੋਈ ਵਿਚਾਰ ਨਹੀਂ।
ਉਧਰ
ਦੰਦ ਪੱਟੀ ਮਾੜੇ ਜੀ, ਪੱਟ ਲਾ ਦੰਦ, ਪੱਟ ਪੱਟ ਤੂੰ ਕੱਸ ਕੇ ਦੰਦ ਦੰਦ ਖਾ ਲਾ ਇੱਧਰ ਸਾਰਿਆਂ ਨੂੰ।
ਕਾਹਦਾ ਵਹਿਮ? ਕੋਈ ਵਹਿਮ ਨਹੀਂ ਹੈਗਾ। ਥੋੜੇ ਥੋੜੇ ਘੱਟ ਉਹ ਥੋੜੇ ਥੋੜੇ ਅੱਧੀ ਆ ਬੱਕਰੀ ਨਾ ਜਵਾਨ ਹੈ। ਮੈਂ ਕਹਿੰਦਾ ਇਹਨੂੰ ਬੁੜੀ ਕਹਿਣਾ, ਅੱਧੀ ਬੱਕਰੀ ਹੈ।
ਅੱਧੀ ਬੱਕਰੀ
ਉਹ ਨਵੀਂ ਹੈ,
ਇਹਦਾ ਪਹਿਲੇ ਸੂਏ ਪੱਠ ਆ ਵੀਰੇ, ਇਹ ਤੀਜੇ ਸੂਏ ਆ।
ਆ ਨਵੀਂ ਹੈ।
ਹਾਂ, ਇਹ ਭਲੂਣ ਆ।
ਲੈ ਵੀ ਦਿਖਾ ਲੈ,
ਹਾਂ, ਪਹਿਲੇ ਸੂਏ ਆ ਬਾਈ, ਛੇ ਦੰਦ ਪੱਠ ਆ। ਇਹ ਲੈ, ਜਿਹਨੂੰ ਮਰਜ਼ੀ ਦਿਖਾ, ਪਾਸ ਕਰੋ।
ਇਹ ਨਵੀਂ ਹੈ। ਹਾਂ ਲਾ ਬਈ ਮੁੱਲ, ਮੈਂ ਲਾਵਾਂ ਕਿ ਤੂੰ ਲਾਏਗਾ? ਮੈਂ ਮੈਂ ਕਹਾਂ ਪੱਚੀ ਹਜ਼ਾਰ ਦਿੰਦਾ ਦੋਵਾਂ ਦਾ। ਬੰਦਾ ਗਰੀਬ ਜਿਹਾ ਹੈ, ਕੁੜਤਾ ਪਜਾਮਾ ਦੇਖ ਕੇ ਅਮੀਰ ਸਮਝ।
ਕੱਪੜੇ ਨਾ ਦੇਖੀ।
ਨਹੀਂ ਕੋਈ ਗੱਲ ਨਹੀਂ, ਕੱਪੜੇ ਕਾਹਨੂੰ ਦੇਖਣੇ ਨੇ ਯਾਰ, ਆਈ ਬੱਕਰੀਆਂ ਦੇਖਣੀਆਂ ਨੇ, ਪੈਸਾ ਦੇਖਣਾ, ਸਾਈ ਕੱਪੜਿਆਂ ਤੋਂ ਲੈਣਾ ਕੀ ਹੈਗਾ।
ਕੱਪੜੇ ਨਾ ਦੇਖੀ, ਬੰਦੇ ਨੂੰ ਦੇਖੀ।
ਇਹ ਵੀ ਕੱਢ ਕੇ ਆ ਜੇ ਅਗਲਾ।
ਪੱਚੀ ਹਜ਼ਾਰ ਕਹਿੰਦਾ ਬਾਈ ਲਾਲ ਪਰਨੇ ਵਾਲਿਆ।
ਠੀਕ ਆ ਜੀ, ਕੋਈ ਗੱਲ ਨਹੀਂ, ਕਿਹੜਾ ਗੁੱਸਾ
ਫਿਰ ਹੋਰ ਕੀ ਗੁੱਸਾ ਕਿੱਥੇ ਕਰੀਏ, ਗੁੱਸਾ ਕਿੱਥੇ ਪੂਰਾ ਕਰੀਏ,
ਗੁੱਸਾ ਦਾ ਗੁੱਸਾ ਦਾ ਕਰਨ ਵਾਲਾ ਕੰਮ ਹੀ ਹੈ ਨਹੀਂ ਸਾਡੇ ਕੋਲ,
ਗੁੱਸਾ ਨਾ ਕਰ ਜੀ ਨੀ।
ਕਿੱਥੇ ਕਰੀਏ ਪੂਰਾ? ਹੋਏ ਕਿੱਥੇ ਬਣੂਗੀ ਗੱਲ, ਦੱਸ ਕਿੱਥੇ ਬਣੂਗੀ?
ਨਹੀਂ ਬਣਦੀ ਗੱਲ। ਸਾਨੂੰ ਵੀ ਨਹੀਂ ਬਾਹਰੋਂ ਮਿਲਦੀਆਂ ਤਾਇਆ।
ਊਂ ਆਪਾਂ ਆਉਂਦੇ ਨਹੀਂ ਆਉਂਦੇ ਪਤਾ ਨਾ ਤੈਨੂੰ।
ਉਹ ਦੱਸ।
ਇਹਨੇ ਲਿਜਾਣੀਆਂ ਨੇ ਬੱਕਰੀਆਂ ਜਾਂ ਬਿਆਲੀ ਹਜ਼ਾਰ ਦੀਆਂ ਲੈ ਜਾ, ਸਾਰੀਆਂ ਛੱਡ ਗੱਲਾਂ।
ਬਿਆਲੀ
ਹਾਂ, ਫਾਇਦਾ ਕੀ ਆ?
ਦੋ ਤੇ ਚਾਲੀ ਦੀਆਂ ਕਹਿੰਦਾ ਭਾਈ।
ਹਾਂਜੀ,
ਹੈਂ
ਕੋਈ ਗੱਲ ਨਹੀਂ, ਫਿਰ ਹੋਰ ਦੇਖੋ ਵੱਡੇ ਜਿਹੇ ਪੱਚੀ ਵਾਲੀ।
ਮੈਂ ਹੋਰ ਕੁਛ ਕਰਾਂ? ਤੂੰ ਪਹਿਲਾਂ ਮੈਨੂੰ ਪੰਜ
ਥੋੜੀਆਂ ਥਾੜੀਆਂ ਨਾਲ ਕਿੱਥੇ ਬਣੂਗੀ ਵੀਰੇ ਗੱਲ? ਬੱਚਿਆਂ ਵਾਲੀਆਂ ਬੱਕਰੀਆਂ ਕਿਹੜਾ ਦੇ ਦੂਗਾ ਬਾਰਾਂ ਤੇਰਾਂ ਹਜ਼ਾਰ?
ਬੈਠਾ
ਪੈਸੇ ਤਾਂ ਦੇ।
ਲੈ ਫੜ, ਖੜਕ ਲੈ ਜਮਾ।
ਕੋਈ ਗੱਲ ਨਹੀਂ, ਜਿਵੇਂ ਦਾ ਮਰਜ਼ੀ ਲੈ ਜਾ।
ਅਠਾਈ ਹਜ਼ਾਰ ਦੀਆਂ ਹੋ ਗਈਆਂ ਬੱਕਰੀਆਂ।
ਨਹੀਂ,
ਕਿਉਂ, ਉਹਦੇ ਬਿਨਾਂ ਪੁੱਛੇ ਮੁੱਲ ਲਾਤਾ ਮੈਨੇ
ਕਿਹੜੇ ਹਿਸਾਬ ਨਾਲ ਲਾਉਣਾ ਉਹਨੂੰ, ਉਹਦਾ ਛੱਡ ਤੂੰ, ਤੂੰ ਦੱਸ ਕਿਹੜੇ ਹਿਸਾਬ ਨਾਲ ਮੁੱਲ ਲਾਉਣਾ, ਕਿਹੜੇ ਹਿਸਾਬ ਨਾਲ ਲਾਉਣਾ ਇਹ ਵੀ ਦੱਸ ਦੇ।
ਚੌਦਾਂ ਚੌਦਾਂ ਹਜ਼ਾਰ ਆਪਦੇ ਹਿਸਾਬ ਨਾਲ ਲਾਉਣਾ।
ਪੱਚੀ ਹਜ਼ਾਰ ਰੁਪਇਆ ਵੱਢਣ ਵਾਲੇ ਨੂੰ ਵੇਚ ਦਾਂਗੇ ਇਹਨਾਂ ਨੂੰ।
ਜ਼ਰੂਰੇ ਵਢਾਉਣੀਆਂ ਨੇ ਵਿਚਾਰੇ,
ਦਸ ਬਾਰਾਂ ਹਜ਼ਾਰ ਦੇ ਮਗਰ ਬੱਚੇ ਨੇ ਚਾਰ। ਜੇ ਅਗਲੇ ਦੇ ਫਾਇਦੇ ਦੀ ਗੱਲ ਕਹਿ ਦਈਏ ਨਾ, ਹੁਣ ਅੱਜ ਆਪਾਂ ਗੱਭਣ ਬੱਕਰੀ ਲੈ ਲੈਂਦੇ ਆਂਗੇ, ਉਹਦਾ ਆਪਾਂ ਨੇ ਕੀ ਦੇਖਿਆ, ਚਾਨਣ ਦਾ ਫਿਰ ਰਿਹਾ ਸਾਹਮਣੇ ਪਿਆ, ਇੱਕ ਬਾਹਰ ਫਿਰ ਰਿਹਾ ਸ਼ੀਸ਼ਾ ਸਾਹਮਣੇ,
ਜੇ ਸ਼ੀਸ਼ਾ ਹੀ ਫੁੱਟ ਗਿਆ ਫਿਰ ਕੀ ਕਰੇਗਾ?
ਕਿਵੇਂ ਫੁੱਟੂਗਾ ਸ਼ੀਸ਼ਾ? ਐ ਤਾਂ ਬੰਦੇ ਮਰ ਜਾ।
ਨਾ ਜਰਾ ਜ਼ੁਕਾਮ ਸੀਂਢੀ ਹੋ ਕੇ ਇੰਨਾ ਪਾਲਣਾ ਪਊਗਾ।
ਉਹ ਯਾਰ ਕੁਛ ਕਰੇ ਅਗਲੇ ਦੀ ਜ਼ਿੰਮੇਵਾਰੀ, ਉਹ ਸਾਡੀ ਅੱਗੇ ਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਗੀ।
ਇਤਕੀ ਖਬਰਾਂ ਦੱਸ ਰਹੀਆਂ ਨੇ।
ਅੱਜ ਤਾਂ ਹੁਣ ਦੀ ਗਰੰਟੀ ਦੇਵਾਂਗੇ। ਥਣ ਦੇਖ ਲੈ, ਦੰਦ ਦੇਖ ਲੈ ਬਾਈ, ਦੁੱਧ ਆ ਜਿਹੜਾ ਤੇਰੇ ਸਾਹਮਣੇ ਆ, ਕਿਲੋ ਅੱਧਾ ਕਿਲੋ ਪਾਈ ਆਇਆ।
ਤੂੰ ਐਂ ਕਹਦੇ ਭੋਰਾ ਬਣੀ
ਢੋਰਾ ਦਾ ਕਿਉਂ ਨਹੀਂ, ਉਹਦਾ ਹੁਣ ਬੱਚੇ ਦਾ ਦੁੱਧ ਨਾਲ ਹੀ ਪਲ ਰਹੇ ਨੇ ਸਾਲੇ। ਇਹਦਾ ਇੱਕ ਬੰਦੇ ਕਰਕੇ ਆਪਾਂ ਦੱਸਿਆ ਵੀ ਚੱਲ ਨਵਾਂ ਜਾਨਵਰ ਨੇ ਵੀਰੇ, ਚਾਰ ਬੱਚੇ ਨੇ, ਤੈਨੂੰ ਸੌਖਾ ਰਹੂਗਾ ਕੰਮ।
ਵੀ ਨਾ ਛੀ ਬਣਦੀ ਨਾ ਤੂੰ ਵੀ ਚੱਲੇ।
ਹਾਂ
ਕਰੀਏ ਕੁਛ ਹੋਰ ਕਿ ਚੱਲੀਏ? ਨਾ ਮਾੜਾ ਜਿਹਾ ਖਰਚਾ। ਤੀਹ ਹਜ਼ਾਰ ਦੀਆਂ ਦਿੰਨੇ, ਇਕੱਤੀ ਦੀਆਂ ਦਿੰਨੇ, ਬੱਤੀ ਹਜ਼ਾਰ ਦੀਆਂ ਦਿੰਨੇ, ਬੱਤੀ ਹਜ਼ਾਰ ਦੀਆਂ ਬੱਕਰੀਆਂ, ਬੱਤੀ ਦੀਆਂ।
ਨਾ ਚਾਲੀ ਹਜ਼ਾਰ ਦੀਆਂ ਬੱਕਰੀਆਂ ਲੈ ਜਾ ਤਾਇਆ, ਕਾਹਨੂੰ ਮੇਰੇ ਚਾਲੀ ਹਜ਼ਾਰ ਦੀਆਂ ਲੈ ਜਾ ਮਹਾਰਾਜਾ, ਚਾਲੀ ਦੀਆਂ। ਉਹ ਗੱਲ ਗੱਲ ਤਾਂ ਸੁਣ ਮੇਰੀ, ਚਾਲੀ ਹਜ਼ਾਰ ਦੀਆਂ ਲੈ ਜਾ।
ਹਾਂ,
ਹੁਣ ਆਪਾਂ ਦੇਣ ਵਾਲੀ ਉਹ ਗੱਲ ਕਰਦੇ ਆ ਬਾਈ।
ਹੁਣ ਇਹ ਦੇਣ ਵਾਲੀ ਗੱਲ ਕਰਦਾ, ਤੂੰ ਲੈਣ ਵਾਲੀ ਗੱਲ ਕਰ ਲੈ।
ਦੋ ਨੇ ਵੀਰੇ, ਚਾਰ ਬੱਚੇ,
ਬੱਤੀ ਹਜ਼ਾਰ ਲਾਤਾ ਇਹ ਮੁੰਡੇ ਪਿੱਛੇ। ਬੱਕਰੀਆਂ ਭਾਈ ਦੇਖ ਲੈ, ਦੋ ਨੇ ਚਾਰ ਬੱਚੇ,
ਚਾਰ ਬੱਚੇ ਨੇ ਵੀਰੇ, ਦੋ ਦੋ।
ਪੱਤੇ ਪੁੱਤੇ ਖਾਂਦੇ ਨੇ, ਐ ਵੀ ਚਲੇ ਮਾਰ ਨਹੀਂ ਖਾਂਦੇ, ਪਲ ਜਾਣਗੇ।
ਯਾਰ ਮਾਰ ਤਾਂ ਹੁਣ ਜਿਹੜੀ ਸੂਗੀ ਉਹਨੂੰ ਵੀ ਤਾਂ ਸਾਂਭਾਂਗੇ ਆਪਾਂ।
ਤੈਨੂੰ ਇਹ ਘਾਟਾ ਨਹੀਂ ਦਿੰਦੀਆਂ ਇਹ ਬੱਕਰੀਆਂ।
ਕਿਉਂ ਜੀ, ਪੰਦਰਾਂ ਦਿਨ ਦਾ ਛਿਲੇ ਚੋਂ ਜਾਨਵਰ ਪਾਲਣਾ ਹੀ ਬੜਾ ਔਖਾ ਹੋ ਜਾਂਦਾ ਆ।
ਕਿਉਂ ਸਸਤਾ ਸੌਦਾ ਕਦੇ ਘਾਟਾ ਨਹੀਂ ਦਿੰਦਾ ਹੁੰਦਾ।
ਬਸ ਫਿਰ
ਠੀਕ ਹੈ ਗੱਲ?
ਇੱਕ ਕਾਲੀ ਪੱਠ ਆ ਵੀਰੇ, ਆਓ ਕੱਢੀ ਕਰ ਜੋ ਪੱਠ ਲਿਆ ਕੱਢ ਕੇ ਉਹਨਾਂ
ਕਰੀਏ ਕੁਛ ਹੈ। ਓਏ ਲੈ ਭਾਈ, ਕਹਿੰਦਾ ਥੋੜਾ ਜਿਹਾ ਹੋਰ ਕਰ।
ਕਾਨੂੰ ਤਾਇਆ, ਕੱਚੀ ਗੱਲ ਦਾ ਕੀ ਫਾਇਦਾ, ਬੱਚਿਆਂ ਵਾਲੀਆਂ ਬੱਕਰੀਆਂ ਨਹੀਂ ਮਿਲਦੀਆਂ।
ਤਾਇਆ ਜੇ ਕੱਚੀ ਕਰ ਗਿਆ ਨਾ, ਐ ਕਰੀ, ਜੇ ਤਾਇਆ ਕੱਚੀ ਗੱਲ ਕਰ ਗਿਆ ਨਾ, ਸਾਰਾ ਪੰਜਾਬ ਕੱਚੀ ਕਰ ਦੂ।
ਠੀਕ ਆ ਗੱਲ ਸਾਰਾ।
ਹਾਂ, ਤਾਇਆ ਤਾਂ ਪੱਕੀ ਗੱਲ ਕਰੂਗਾ ਤੇਰੇ ਨਾਲ।
ਆਓ ਆ ਗਈ ਇੱਕ ਪੱਠ, ਉਹ ਆ ਵੀਰੇ ਭਲੂਣ ਆ, ਇਹ ਤੀਜੇ ਆ।
ਆ ਪਲੂਣ ਐ, ਕੋਈ ਨਹੀਂ, ਇਹਨੇ ਬੱਕਰੀ ਲੈਣੀ
ਇੱਕ ਵੀਰੇ ਉਹ ਆ ਜੋੜਾ ਬੱਚਿਆਂ ਦਾ, ਜੋੜਾ ਹੀ ਇਹਦੇ ਥੱਲੇ ਆ।
ਫਿਰ ਤਾਂ ਕਾਹਨੂੰ ਕਾਹਨੂੰ ਤੂੰ ਐੜੇ ਤੇੜੇ ਜੇ ਕਰਦਾ।
ਚਾਰ ਬੱਚੇ ਹੋ ਗਏ। ਐੜੇ ਤੇੜੇ ਤੂੰ ਕਰਦਾ, ਮੈਂ ਨਹੀਂ ਕਰਦਾ।
ਮੈਂ ਤਾਂ ਅਗਲੇ ਦੀ ਗੁੰਜਾਇਸ਼ ਦੇਖ ਕੇ ਮੁੱਲ ਲਾਉਣਾ, ਹੁਣ ਇਹ ਕੀ ਅਗਲਾ ਵਢਾਉਣਾ।
ਹੂੰ।
ਫਿਰ ਭਜਾਉਣਾ ਭਜਾ ਦੇ।
ਤੂੰ ਵਢਾ ਨਾ ਕਿਸੇ ਨੂੰ, ਠੀਕ ਆ ਗੱਲ?
ਹਾਂ ਜਾਈਏ ਵਗ ਜੀ ਵਗ ਜੀ।
ਨਾ ਮੈਨੂੰ ਮਾਰ ਨਾ ਅਗਲੇ ਨੂੰ ਮਾਰ, ਗੱਲਾਂ ਦੋ ਨੇ ਆਪਣੇ ਕੋਲੇ ਤਾਂ ਬਸ।
ਬੱਤੀ ਹਜ਼ਾਰ ਲਾਤਾ ਜੇ ਦੋ ਗੱਲਾਂ ਨੇ ਤੈਨੂੰ,
ਨਾ ਫੇਰ ਨਹੀਂ ਬਣਦੀ ਗੱਲ,
ਫਿਰ ਉਹ ਗੱਲ ਕਿਵੇਂ ਬਣੂਗੀ?
ਨਹੀਂ ਬਣਦੀ ਫੇਰ ਨਹੀਂ।
ਕਿਵੇਂ ਬਣੂਗੀ ਗੱਲ?
ਤੈਨੇ ਲੈ ਜਾਣੀ ਆ ਅਠੱਤੀ ਹਜ਼ਾਰ ਦੀਆਂ ਬੱਕਰੀਆਂ ਲੈ, ਇਹ ਤੂੰ ਹਿਸਾਬ ਲਾ ਨਾ ਕਿੰਨਾ ਹੁੰਦਾ।
ਛੱਤੀ ਕਿੰਨਾ ਹੁੰਦਾ ਹੈ?
ਤੀਹ ਤੇ ਅੱਠ।
ਤੀਹ ਤੇ ਅੱਠ
ਅੱਛਾ ਤੀਹ ਤੇ ਅੱਠ। ਹੁਣ ਭੰਨੂ ਲੈ, ਤਾਂ ਹੀ ਦੇਖ ਲੈ ਚਰਨੇ ਦੇ ਬਾੜੇ ਚ ਕਿੰਨਾ ਇਕੱਠ ਕਰਦਾ ਬਈ ਕੁਛ।
ਮੰਨਦੇ ਫਿਰ ਗੱਲ।
ਜੇ ਖੁਸ਼ ਹੈ ਤਾਂ ਮਾਰ ਕੇ ਖੀਰ ਨਹੀਂ ਖਵਾਉਣੀ। ਕਿਤੇ ਕਹਿ ਦੇ ਵੀ ਪਤਾ ਨਹੀਂ ਇਹ ਸਾਲੇ ਮਿਲੇ ਹੋਏ ਨੇ, ਮੇਰਾ ਨਹੀਂ ਲੱਗਦਾ ਤਾਏ ਦਾ ਮੁੰਡਾ ਇਹ, ਮੈਂ ਨਹੀਂ ਜਾਣਦਾ ਇਹਨੂੰ।
ਨਾ ਠੀਕ ਆ ਵੀਰੇ। ਯਾਰ ਮੇਰੀ ਗੱਲ ਸੁਣ,
ਮੰਡੀ ਮੰਡੀ ਚ ਯਾਰ ਬੇਲੀ ਸਾਰੇ। ਕਿਉਂ ਜੀ?
ਇਹ ਮੇਰਾ ਤਾਇਆ ਲੱਗਦਾ।
ਤਾਇਆ ਤਾਂ ਹੁਣ ਕਹੇਂਗੇ ਸਿਆਣੀ ਦਾੜੀ ਹੈ।
ਨਹੀਂ, ਚਰਨੇ ਦਾ ਐ ਲੱਗਦਾ ਜਿਵੇਂ ਬੜਾ ਭਾਈ ਹੁੰਦਾ ਤੇਰਾ।
ਤੇ ਕੱਲ ਨੂੰ ਇਹ ਕਹੇ ਵੀ ਪਤਾ ਨਹੀਂ ਸਾਲਿਆਂ ਨੇ ਡਰਾਮਾ ਬਾਜ਼ੀਆਂ ਕਰਕੇ ਮੈਨੂੰ ਬੱਕਰੀਆਂ ਲੈ ਕੇ ਦੇਤੀਆਂ।
ਕਿਉਂ ਜੀ?
ਹਾਂ।
ਬੱਕਰੀਆਂ ਦਾ ਸੌਦਾ ਟੁੱਟੇ ਹੀ ਪਿਆ। ਬੱਕਰੀਆਂ ਤੈਨੂੰ ਮੈਂ ਲੈ ਦੇਣਾ, ਪਸੰਦ ਨੇ? ਜਮਾ ਪਸੰਦ ਨੇ? ਪੂਰੀਆਂ ਬਾ ਖਵਾ ਦਾਂਗੇ ਪੂਰੀਆਂ।
ਉਹ ਗੱਬਣਾ ਨਾਲੋਂ ਲੋਟ ਰਹੂਗੀਆਂ। ਕਿਉਂ ਬਈ
ਲੈ ਖਾ ਲੈ ਪੂਰੀਆਂ, ਕੁੱਟ ਚੂਰੀਆਂ।
ਹੱਸੇਗਾ ਕੋ ਤਾਂ ਹੀ ਜਾਂਦਾ ਹੈ।
ਬੱਕਰੀਆਂ ਵੇਚਤੀਆਂ ਤੇਰੀਆਂ ਮੈਨੇ ਚੌਂਤੀ ਹਜ਼ਾਰ ਦੀਆਂ, ਚੱਕ
ਨਹੀਂ
ਪੈਂਤੀ ਦੀਆਂ ਹੋ ਗਈਆਂ,
ਓ ਯਾਰ ਤਾਇਆ ਕੀ ਫਾਇਦਾ, ਜਾਂ ਸੈਂਤੀ ਹਜ਼ਾਰ ਦੀਆਂ ਬੱਕਰੀਆਂ ਲੈ ਜਾ, ਕੀ ਫਾਇਦਾ ਹੈ।
ਜਾਂ ਛੱਤੀ ਦੀਆਂ ਹੋ ਗਈਆਂ। ਪਰੇ ਹਟ, ਪਿੱਛੇ ਥੋੜੀ ਮੋੜਾਂਗੇ ਅਸੀਂ ਸਾਈ। ਹਾਂ ਮੈਂ ਨਹੀਂ ਖਾਣਾ।
ਫੋਨ ਕਿਹਦਾ ਹੈ?
ਯਾਰ ਐ ਦਿੱਤੀ ਆ ਵੀ ਸੂਈਆਂ ਹੋਈਆਂ ਲੈ ਜਾ ਬਾਈ, ਠੀਕ ਆ ਗੱਲ?
ਮੂੰਹ ਮੂੰਹ ਚੋਂ ਲਿਕੜੇ ਪਏ ਨੇ ਬੱਚੇ,
ਫੋਨ ਉਹ
ਕਿਉਂ ਜੀ?
ਕੋਈ ਕਿਸੇ ਨੂੰ ਮੋਕ ਨਹੀਂ, ਕਿਸੇ ਨੂੰ ਚਿਰਕੀ ਨਹੀਂ।
ਹੁਣ ਪੰਦਰਾਂ ਪੰਦਰਾਂ ਵੀਹ ਵੀਹ ਦਿਨਾਂ ਦੇ
ਫੋਨ ਵੱਜੀ
ਕੱਲ
ਕੁਝ ਵੀ ਨਹੀਂ ਹੈਗਾ,
ਜਾਂਦਾ।
ਨੂੰ ਮੇਰੇ ਨਾਲ ਤੋਰ ਪੈਂਤੀ ਪੈਂਤੀ ਸੌ ਦੇ ਹੁਣ ਵੇਚਦਾ ਨਾ ਗੋਦੀ ਚੱਕ ਕੇ, ਜੇ ਨਾ ਵੇਚਦਾ ਚੌਦਾਂ ਹਜ਼ਾਰ ਦਾ।
ਉਹ ਨਾਲ ਪਲ ਜਾਣਗੇ ਵਿਚਾਰੇ ਭਾਈ।
ਓਏ ਚੌਦਾਂ ਹਜ਼ਾਰ ਤਾਂ ਆਪਣਾ ਹੁਣੀ ਤਿਆਰ ਹੁੰਦਾ, ਸਾਰਾ ਸਿਆਲ ਕਰਾਉਣਗੀਆਂ ਤੇਰੀ ਬੱਕਰੀਆਂ ਚਾਹ, ਕਿਸੇ ਦੇ ਗਲਾਸੀ ਲੈ ਕੇ ਨਹੀਂ ਜਾਣ ਦਿੰਦੀਆਂ।
ਹਾਂ।
ਇਹਨਾਂ ਨੂੰ ਰਜਾ ਕੇ ਰੱਖੇਗਾ ਜੀ। ਹੁਣ ਘਰੇ ਕੰਧ ਨਾ ਬੰਨਤੀਆਂ, ਧੁੱਪੇ ਖੜੀਆਂ ਨੇ, ਤੂੰ ਫਿਰੀਂਗਾ ਕੋਟ ਪੈਂਟ ਪਾ ਕੇ ਜੈਂਟਲਮੈਨ ਹੋ ਕੇ, ਫਿਰ ਕਿੱਥੋਂ ਦੇਣਗੀਆਂ ਦੁੱਧ?
ਇਹ ਵੀਰੇ ਦੱਸਾਂ, ਗੱਬਣਾ ਨਾਲੋਂ ਤੈਨੂੰ ਇਹ ਫਾਇਦੇ ਚ ਨੇ, ਠੀਕ ਆ ਗੱਲ? ਬੱਚੇ ਨੇ ਨਾਲ।
ਕਟਾ ਦੇ।
ਕਿਉਂ ਜੀ? ਆਹ ਕਰੀ ਆਪਾਂ ਤਾਂ ਫੜੋ ਜੀ ਖਾਈ ਵਾਲਾ।
ਬੱਕ
ਹੂੰ, ਪੱਤੇ ਖਾਈ ਜਾਂਦੇ ਚਰਨੇ ਵਾਲੇ ਬੱਚੇ।
ਆ ਕਹਿਣ ਲੱਗਾ ਬਈ ਕਿੰਨੇ ਨੇ
ਪਲੇ ਨੇ।
ਬੱਕਰੀਆਂ ਭਾਈ?
ਆਹ ਦੋਨੇ ਹੀ ਨੇ ਵੀਰੇ, ਚਾਰ ਬੱਚੇ ਨੇ ਬਾਈ ਇਹਨਾਂ ਕੋਲੇ।
एक जे है एक
ਹਾਂ ਹਾਂ ਦੋ ਹੀ ਨੇ।
ਆਹ ਤਾਂ ਪਹਿਲੇ ਸੂਏ ਆ, ਤੀਜੇ ਆ ਵੀਰੇ, ਚਾਰ ਬੱਚੇ ਨੇ ਵੀਰੇ, ਆਹ ਫਿਰਦੇ
ले जा उसके उसके पास लेके जा माड़ा जा।
ਢਿੱਡ ਭਰਾਈ ਆ ਯਾਰ ਇਹਨਾਂ ਦਾ।
ਨਾਲ।
ਹੱਥ ਨੂੰ ਇੰਨੇ ਕੁ ਦਾਣੇ ਪਾ ਦਿਆ ਕਰੀ ਵਿਚਾਰੀਆਂ ਨੂੰ ਪਾਈਆ ਪਾਈਆ, ਜਾਨ ਬਣ ਜੂ ਬੱਕਰੀਆਂ।